ਹੁਣ ਤੁਹਾਨੂੰ ਲੈ ਚਲਦੇ ਹਾਂ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਜਿੱਥੇ ਇੱਕ ਕਥਾਵਾਚਕ ਦੇ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾ ਕੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਪੁਲਿਸ ਦੇ ਵੱਲੋਂ ਜਦੋਂ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ ਤਾਂ ਸਾਹਮਣੇ ਆਇਆ ਕਿ ਸੰਗਰੂਰ ਦੇ ਵਿੱਚ ਜਿਹੜਾ ਕਥਾਵਾਚਕ ਹੈ ਚਲਾਕੀ ਕਰ ਰਿਹਾ ਸੀ ਸਿਕਿਉਰਿਟੀ ਲੈਨ ਦੇ ਚੱਕਰਾਂ ਦੇ ਵਿੱਚ ਇਸ ਨੇ ਆਪਣੇ ਉੱਤੇ ਹਮਲਾ ਕਰਵਾਇਆ ਸੀ ਕਥਾਵਾਚਕ ਨੇ ਆਪਣੇ ਤੇ ਹੀ ਫਾਇਰਿੰਗ ਕਰਵਾਈ ਸੀ ਪੁਲਿਸ ਨੂੰ ਉਲਝਾਣਾ ਚਾਹੁੰਦਾ ਸੀ 48 ਘੰਟਿਆਂ ਦੇ ਅੰਦਰ ਹੀ ਪੁਲਿਸ ਨੇ ਮਾਮਲਾ ਸੁਲਝਾ ਲਿਆ ਤੁਹਾਨੂੰ ਇਹ ਦੱਸ ਦਿੰਦੇ ਆ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚਾਰ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਹੈ ਕਥਾਵਾਚਨ ਦੇ ਸਮੇਤ ਤਾਂ ਕਥਾਵਾਚਕ ਸਿਕਿਉਰਟੀ ਚਾਹੁੰਦਾ ਸੀ ਆਪਣੇ ਤੇ ਹਮਲਾ ਕਰਵਾ ਲਿਆ ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੀਆਂ ਨੀਚ ਹਰਕਤਾਂ ਕਰਦੇ ਨੇ ਲੋਕ ਸਿਕਿਉਰਟੀ ਲੈਣ ਦੇ ਲਈ ਫਾਇਰਿੰਗ ਕਰਵਾਈ ਆਪਣੇ ਰਿਸ਼ਤੇਦਾਰਾਂ ਦੀ ਮਦਦ ਦੇ ਨਾਲ ਉਸਨੇ ਆਪਣੇ ਉੱਤੇ ਫਾਇਰਿੰਗ ਕਰਵਾਈ 1.5 ਲੱਖ ਰੁਪਏ ਦੀ ਫਰੋਤੀ ਵੀ ਮੰਗਵਾਈ ਤੇ ਸੰਗਰੂਰ ਦੀ ਪੁਲਿਸ ਨੂੰ ਦੱਸਿਆ ਤੇ ਉਸ ਤੋਂ ਬਾਅਦ ਲਗਾਤਾਰੇ ਕਾਰਵਾਈ ਹੋਈ ਤੇ ਪਤਾ ਚੱਲਿਆ ਕਿ ਕਥਾਵਾਚਕ ਨੇ ਆਪਣੇ ਹੁਣ ਤੇ ਹੀ ਹਮਲਾ ਕਰਵਾਇਆ ਸੀ ਸਿਰਫ ਸਿਕਿਉਰਟੀ ਲੈਣ ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੀਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ ਜਿਹੜਾ ਕਾਲਰ ਸੀ ਵਿਕਟਮ ਉਹਦਾ ਨਾਮ ਸੀਗਾ ਮਿਲਨ ਜੋਤ ਸਿੰਘ ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜੀ ਸੀ ਜਿਸ ਤੇ ਵਿੱਚ ਇੱਕ ਫਾਇਰ ਆਮ ਤੋਂ ਗੋਲੀ ਵੱਜੀ ਹੋਈ ਸੀ ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਜ਼ਾ ਕੀਤਾ ਗਿਆ ਉਸ ਤੋਂ ਬਾਅਦ ਐਫ ਆਈ ਆਰ ਨੰਬਰ 77 ਦਰਜ ਕੀਤੀ ਗਈ ਪੁਥਾਣਾ ਸ਼ੇਰਪੁਰ ਦੇ ਵਿੱਚ ਅਤੇ ਤਫ਼ਤੀਸ਼ ਸਟਾਰਟ ਕੀਤੀ ਗਈ ਸਾਰੀ ਪੁਲਿਸ ਟੀਮਜ਼ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ ਐਸ ਪੀ ਡੀ ਡੀ ਐਸ ਪੀ ਧੂਰੀ ਇੰਜਾਜ ਸੀਆਈਏ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ ਟੈਕਨੀਕਲੀ ਐਸ ਵੈਲ ਐਸ ਹਿਊਮਨ ਇੰਟ ਦੇ ਰਾਹੀਂ ਇਹਨਾਂ ਨੇ ਇਹ ਰੈਸ ਤਫਤੀਸ਼ ਕੀਤੀ ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨ ਜੋਤ ਸੀ ਜੋ ਵਿਕਟਮ ਸੀ ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਆਰਕੈਸਟ੍ਰੇਟ ਕਰਾਇਆ ਇਹ ਸਾਰਾ ਢੋਂਗ ਰਜਿਆ ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦੀ ਦਾ ਇਸ ਮੁਕਦਮੇ ਵਿੱਚ ਅਰੈਸਟ ਪਾਇਆ ਤੇ ਉਹਨਾਂ ਦਾ ਨਾਮ ਹੈ ਇੱਕ ਅਚਲ ਸਿੰਘਲਾ ਉਰਫ ਲੱਕੀ ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈ ਕਾ ਪਿਊਸ਼ ਗੁਪਤਾ ਉਰਫ ਛੋਟੂ ਜੋ ਮੁਕਸਰ ਦਾ ਰਹਿਣ ਵਾਲਾ ਹੈ ਮਨੀਸ਼ ਕੁਮਾਰ ਉਰਫ ਟੀ2 ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ ਜੋ ਮੋਹੱਲੀ ਦਾ ਜ਼ਿਲ੍ਹਾ ਐਸਐਸ ਨਗਰ ਦਾ ਰਹਿਣ ਵਾਲਾ ਹੈ ਇਹ ਜੋ ਜਸਵਿੰਦਰ ਸਿੰਘ ਹੈ ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਘਰ ਦੇ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰ ਆਮ ਤੋਂ ਗਨਸ਼ਾਟ ਵੀ ਹੋਇਆ ਹੋਇਆ ਸੀ ਰਿਕਵਰੀ ਵਿੱਚ ਇੱਕ ਜਿਹੜੀ ਸਿਆਸਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ ਜੋ ਇੱਕ ਪਿਸਟਲ ਬੱਤੀ ਬੋਰ ਦਾ ਇੱਕ ਦੋ ਲਾਈਵ ਕਾਰਟ੍ਰਿਜਸ ਅਤੇ 50000 ਰੁਪਏ ਜੋ ਇਹਨਾਂ ਨੇ ਮੋਨੀਟਰੀ ट्रांजैक्शन ਕੀਤੀ ਸੀ ਉਹ ਇਹਦੇ ਵਿੱਚ ਰਿਕਵਰ ਹੋਇਆ ਮਿਲਨ ਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ ਸਾਰਿਆਂ ਨੂੰ ਅਸੀਂ ਉਸੀ ਮੁਕਦਮੇ ਵਿੱਚ ਨਾਮਜ਼ਦ ਕੀਤਾ ਹੈ ਤੇ ਇਹਦੇ ਵਿੱਚ ਅੱਗੇ ਤਫਤੀਸ਼ ਚੱਲ ਰਹੀ ਹੈ